ਖਾਲਸਾ ਜੀ ਕਲੂ ਘਰਾ ਜੋ 1984 ਦਾ 6 ਜੂਨ ਨੂੰ ਮਨਾਇਆ ਜਾ ਰਿਹਾ ਦਿਹਾੜਾ ਖਾਲਸਾ ਹੀ ਜਜ਼ਬੇ ਨਾਲ ਮਨਾਉਣਾ ਹਰ ਇੱਕ ਸਿੱਖ ਦਾ ਧਾਰਮਿਕ ਫਰਜ਼ ਹੈ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜਿਨ੍ਹਾਂ ਨੇ ਹਿੰਦ ਸਟੇਟ ਦੇ ਪੈਂਕਾ ਅਤੇ ਤੋਪਾਂ ਨਾਲ ਅਸਾਣੀ ਜੰਗ ਲੜਦੇ ਆ 76 ਕਈਤੇ ਮੁੱਖੇ ਭਾਣੇ ਰਹਿ ਕੇ ਟੱਕਰ ਲਈ ਅਤੇ ਸਨਹਿਰੀ ਇਤਿਹਾਸ ਛੱਡਿਆ ਉਹਨਾਂ ਦੀ ਜਾਤ ਸਾਰੇ ਪੰਥ ਨੂੰ ਇੱਕ ਸੁਰ ਹੋ ਕੇ ਮਨਮਣੀ ਚਾਹੀਦੀ ਹੈ ਅਤੇ ਸ਼ਹੀਦਾਂ ਦਾ ਅਕਾਲ ਤਖਤ ਸਾਹਿਬ ਤੋਂ ਸਨਮਾਨ ਕਰਨਾ ਵੀ ਗੁਰਮਤ ਮਰਜਾਦਾ ਆਪੇ ਪੰਥਕ ਸਿਧਾਂਤਾਂ ਅਨੁਸਾਰ ਹੀ ਹੋਣਾ ਚਾਹੀਦਾ ਜਥੇਦਾਰ ਕਲਦੀਪ ਸਿੰਘ ਗੜਗਾਜ ਨੂੰ ਇਹ ਮੰਨ ਲੈਣਾ ਚਾਹੀਦਾ ਹੈ ਕਿ ਉਸ ਦੀ ਅਕਾਲ ਤੱਕ ਸੈਭ ਦੇ ਐਕਟਿੰਗ ਜਥੇਦਾਰ ਵਜੋਂ ਨਿਯੁਗਤੀ ਨਾ ਤਾਂ ਪੰਥ ਪ੍ਰਵਾਨਤ ਹੈ ਅਤੇ ਨਾ ਹੀ ਉਹਨਾਂ ਦੀ ਸੇਵਾ ਸੰਭਾਲ ਦਾ ਸਮਾਜਿਕ ਧਾਰਮਿਕ ਮਰਜ਼ਾਦਾ ਅਤੇ ਪੰਥਕ ਰਵੈਇਤਾ ਅਨੁਸਾਰ ਪੰਥਕ ਜਥੇਬੰਦੀਆਂ ਦੀ ਸਮੂਲੀਅਤ ਦੇ ਨਾਲ ਤੇ ਪੰਥ ਦੀ ਪਰਵਾਰਗੀ ਨਾਲ ਕੀਤਾ ਗਿਆ ਸੀ ਲੁਕਵੇਂ ਤਰੀਕੇ ਨਾਲ ਮਰਜ਼ਾਦਾ ਨੂੰ ਔਰਲੰਡ ਕੇ ਇਹ ਸੇਵਾ ਸੰਭਾਲਣੀ ਕੋਈ ਚੰਗੀ ਗੱਲ ਨਹੀਂ ਤੇ ਉਸ ਨੂੰ ਚਾਹੀਦਾ ਹੈ ਕਿ ਉਹ ਹੋਰ ਜਲੀਲ ਹੋਣ ਦੇ ਥਾਂ ਆਪਣੇ ਆਪ ਹੀ ਖਾਲਸਾ ਪੰਥ ਤੋਂ ਮਾਫੀ ਮੰਗ ਲੈ ਅਤੇ ਖਾਲਸਾ ਪੰਥ ਨੂੰ ਬੇਨਤੀ ਕਰਨ ਕਿ ਇਹ ਨਿਯੁਕਤੀ ਪੰਥ ਪਰਵਾਨਤ ਵੀ ਹੋਣੀ ਚਾਹੀਦੀ ਹੈ ਤੇ ਖਾਲਸਾ ਪੰਥ ਤੇ ਅਖਾਲ ਤਖਤ ਸਾਹਿਬ ਦੇ ਸਿਧਾਂਤਾਂ ਤੇ ਮਰਜਾਦਾ ਅਨਸਾਰ ਵੀ ਹੋਣੀ ਚਾਹੀਦੀ ਹੈ ਦੂਜੇ ਪਾਸੇ ਸੰਤ ਬਾਬਾ ਖਾਨ ਆਨ ਸਿੰਘ ਜੀ ਖਾਲਸਾ ਪਿੰਡਰਾਵਾਲਿਆ ਨੂੰ ਵੀ ਬੇਨਤੀ ਹੈ ਕਿ ਉਹ ਵੀ ਅਜੇ ਆ ਕੋਈ ਵੀ ਕਦਮ ਨਾ ਪੁੱਟਣ ਤੇ ਨਾ ਹੀ ਪ੍ਰਸ਼ਾਸਨ ਨੂੰ ਸੱਦਾ ਦੇਣ ਕਿ ਉਹ ਜਿਸ ਨਾਲ ਆਪਣੀ ਇੱਥੇ ਪੁਲਿਸ ਦੀ ਤਾਦਾਤੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਦਰਬਾਰ ਸਾਹਿਬ ਸੂਹ ਦੀ ਮਰਜ਼ਾਦਾ ਦੇ ਵਿੱਚ ਕੋਈ ਦਖਲ ਦੇਣ ਸਾਰੇ ਖਾਲਸਾ ਪੰਥ ਦਾ ਫਰਜ਼ ਬਣਦਾ ਹੈ ਕਿ ਇੱਕ ਸੁਰ ਅਨੁਸਾਰ ਇਹ ਦਿਹਾੜਾ ਮਨਾਇਆ ਜਾਵੇ ਉਹਨਾਂ ਦੀ ਇਹ ਗੱਲ ਤਾਂ ਠੀਕ ਹੈ ਕਿ ਗਰਗੱਜ ਸਾਹਿਬ ਨੂੰ ਆਕਾਲ ਤਖਤ ਸਾਹਿਬ ਤੋਂ ਨਾਤੇ ਕੋਈ ਉਸ ਦਿਹਾੜੇ ਦੇ ਸਬੰਧ ਵਿੱਚ ਸੰਦੇਸ਼ ਹੀ ਪੜਨਾ ਚਾਹੀਦਾ ਅਤੇ ਨਾ ਹੀ ਸ਼ਹੀਦਾਂ ਨੂੰ ਸਨਮਾਨ ਕਰਨ ਦਾ ਹੀ ਉਸ ਦੇ ਕੋਲ ਕੋਈ ਅਧਿਕਾਰ ਹੈ ਕਿਉਂਕਿ ਉਹ ਪੰਥ ਨੂੰ ਪਰਵਾਹ ਨਹੀਂ ਪਰ ਵਿਰੋਧ ਵਿਰੋਧ ਕਰਕੇ ਨਹੀਂ ਵਿਰੋਧੀ ਕਰਕੇ ਨਹੀਂ ਹੋਣਾ ਚਾਹੀਦਾ ਵਿਰੋਧ ਸਿਧਾਂਤਾਂ ਅਤੇ ਮਰਜ਼ਾਦਾ ਦਾ ਉਲੰਘਣ ਹੋ ਰਿਹਾ ਵੇਖ ਕੇ ਕਰਨਾ ਚਾਹੀਦਾ ਉੱਥੇ ਬੋਲਣਾ ਹਰ ਸਿੱਖ ਦਾ ਫਰਜ਼ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਫਰਜ਼ ਮੰਨਦਾ ਕਿ ਉਹ ਖਾਸ ਪੰਥ ਦੀਆਂ ਧਾਰਮਿਕ ਪਦ ਪਦਮੀਆਂ ਉੱਤੇ ਨਿਯੁਕਤੀ ਕਿਸੇ ਇੱਕ ਪਰਿਵਾਰ ਤੇ ਇੱਕ ਵਿਅਕਤੀ ਦੇ ਇਸ਼ਾਰੇ ਉੱਤੇ ਕਰਨ ਦੀ ਥਾਂ ਪੰਥ ਸਾਰੇ ਪੰਥ ਦੀਆਂ ਰਾਵਾਂ ਲੈ ਕੇ ਹੀ ਅੱਗੇ ਵਧਿਆ ਜਾਵੇ ਕਿਉਂਕਿ ਲੰਬੇ ਸਮੇਂ ਤੋਂ ਜੋ ਨਿਯੁਕਤੀ ਸੇਵਾ ਮੁਕਤੀ ਦਾ ਕਾਰਜ ਚੱਲ ਰਿਹਾ ਹੈ ਉਸ ਉੱਤੇ ਪੰਥਕੰਮਰ ਜਿਆਦਾ ਦਾ ਘੋਰ ਅਲੰਨ ਆਕਾਲ ਤਖਤ ਸਾਹਿਬ ਦੇ ਸਿਧਾਂਤ ਦੀ ਉਲਗਿਆ ਆਕਾਲ ਤਖਤ ਸਾਹਿਬ ਦੀ ਅਜ਼ਮਤ ਅਤੇ ਸਰਵ ਉੱਚਤਾ ਨੂੰ ਆਂਟ ਬਚਾਈ ਜਾ ਰਹੀ ਹੈ ਜੇਕਰ ਉਥੇ ਪੁੱਸ दाखल ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਪੱਸ਼ਟ ਤੌਰ ਤੇ ਰਾਹ ਕਰ ਦੇਣਾ ਚਾਹੀਦਾ ਹੈ ਕਿ ਦਰਬਾਰ ਸਾਹਿਬ ਸੰਗੂਹ ਦੇ ਵਿੱਚ ਕਿਸੇ ਕਿਸਮ ਦਾ ਪੁਲਿਸ ਦੀ ਦਖਲਅਦਾਜ਼ੀ ਨੂੰ ਪਤਾ ਨਹੀਂ ਕੀਤਾ ਜਾਵੇਗਾ ਜੇ ਸ਼੍ਰੋਮਣੀ ਕਮੇਟੀ ਮੂਕ ਦਰਸ਼ਕ ਬਣਦੀ ਹੈ ਤੇ ਪੁਲਿਸ ਦਾ ਹਾਕਮ ਹੁੰਦੀ ਹੈ ਭਾਵੇਂ ਸਾਦੀ ਵਾਦੀ ਵੇਚੀ ਤਾਂ ਉਹ ਇਤਿਹਾਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਲੰਕ ਹੋਵੇਗਾ ਤੇ ਇਹ ਕਲੰਕ ਪਿਛਲੇ ਲੰਬੇ ਹਸੇ ਤੋਂ ਲੱਗਦਾ ਆ ਰਿਹਾ ਹੈ ਹੁਣ ਹਰ ਇੱਕ ਨੂੰ ਹਰ ਸਿੱਖ ਨੂੰ ਵੀ ਆਪਣਾ ਸਿੱਖੀ ਫਰਜ਼ ਨਿਭਾਉਣਾ ਚਾਹੀਦਾ ਤੇ ਪੰਥ ਦੀਆਂ ਸੰਸਥਾਵਾਂ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ ਗੱਜ ਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਵਾ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਤਾ ਕਿ ਉਸ ਦੀ ਨਿਯੁਕਤੀ ਪੱਤ ਪਰਵਾਤ ਨਹੀਂ ਉਹ ਪੱਤ ਤੋਂ ਖਿਮਾ ਮੰਨ ਕੇ ਆਪ ਹੀ ਇਸ ਅਹੁਦੇ ਤੋਂ ਸੇਵਾ ਮੁਕਤੀ ਲਾਣ ਅਤੇ ਹੁਣ ਇੱਕੋ ਇੱਕ ਹੱਲ ਹੈ ਅੱਜ ਦਾ ਅਤੇ ਕੱਲ ਦਾ ਦਿਨ ਖਾਲਸਾ ਪੰਥ ਦੇ ਕੋਲ ਹੈ ਪੰਥ ਜਥੇਬੰਦੀਆਂ ਸੰਸਥਾਵਾਂ ਅਤੇ ਸੰਸਥਾਵ ਨੂੰ ਸਾਰਿਆਂ ਨੂੰ ਇੱਕ ਸੁਰ ਕਰਕੇ ਵੀਡੀਓ ਕਾਨਫਰੰਸੇ ਕਰਾਈ ਉਸ ਦੀ ਰਾਇ ਲੈ ਕੇ ਹਰ ਇੱਕ ਦੀ ਰਾਇ ਲੈ ਕੇ ਤੇ ਅਜਿਹੇ ਪੰਥ ਪਰਿਵਾਰ ਤੋਂ ਪੰਜ ਸ਼ਖਸੀਅਤਾਂ ਨੂੰ ਇਹ ਸੇਵਾ ਸੰਭਾਲੀ ਜਾਵੇ ਕਿ ਜਿਹੜਾ 6 ਜੂਨ ਦੇ ਦਿਹਾੜੇ ਉੱਤੇ ਸ਼ਹੀਦਾਂ ਦਾ ਸਨਮਾਨ ਵੀ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਵੀ ਕਰਨਾ ਅਤੇ ਉਥੋਂ ਉਹ ਪੰਜ ਸ਼ਖਸੀਅਤਾਂ ਇਹਨਾਂ ਪੰਜ ਪ੍ਰਧਾਨੀ ਸਿਧਾਂਤ ਦੇ ਅਨੁਸਾਰ ਆਕਾਲ ਤਖਤ ਸਹਿਬ ਦੇ ਤੋਂ ਖਾਲਸਾ ਪੰਥ ਦੇ ਨਾਮ ਸੰਦੇਸ਼ ਦੇਵੇ ਆਪਸੀ ਈਰਖਾ ਦੁਵੇਖ ਬੈਰ ਵਿਰੋਧ ਛੱਡ ਕੇ ਅਕਾਲ ਪਤਿ ਸਾਹਿਬ ਦੀ ਸਰਵਉੱਚਤਾ ਅਜਮਤ ਮਾਨ ਮਰਜ਼ਾਦਾ ਖਾਲਸਾ ਇਸਤਾਨਾ ਤੇ ਪੰਥ ਕਰਵਾਇਤਾ ਨੂੰ ਕਾਇਮ ਰੱਖਣਾ ਹੀ ਉਹਨਾਂ ਸ਼ਰਧਿਧੀਆਂ ਨੂੰ ਜੂ 84 ਦੇ ਘਰੂ ਘਾਰੇ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੀਆਂ ਬਾਜ਼ੀਆਂ ਲਾ ਕੇ ਖਾਲਸਾ ਪੰਥ ਦਾ ਸੁਨਹਿਰੀ ਇਤਿਹਾਸ ਸਿਰਜਿਆ ਸੱਚੀ ਸ਼ਰਧਾਂਜਲੀ ਹੋਵੇਗੀ ਜਿਹੜਾ ਵੀ ਖਤਾਏ ਕਰੇਗਾ ਉਸ ਨੂੰ ਸਿੱਖ ਇਤਿਹਾਸ ਕਦੇ ਵੀ ਮਵਾਫੀ ਨਹੀਂ ਕਰੇਗਾ ਇੱਕ ਸੁਰਤਾ ਹੀ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਇੱਕ ਸੁਰਤਾ ਦੇ ਵਿੱਚ ਅੱਗੇ ਵਧਿਆ ਜਾਵੇ ਸੰਤ ਜਗਦੇਵ ਸਿੰਘ ਦਾ ਇਹ ਐਲਾਨ ਸੀ ਕਿ ਇਹ ਸਾਨੂੰ ਸਰਕਾਰ ਦੱਸੀ ਕਿ ਉਹਨੇ ਸਾਨੂੰ ਨਾਲ ਰੱਖਣਾ ਕਿ ਨਹੀਂ ਸਰਕਾਰ ਨੇ ਸਾਨੂੰ ਜੂਨ 84 ਦਾ ਟੈਂਕਾਂ ਤੇ ਤੋਪਾਂ ਦਾ ਹਮਲਾ ਕਰਕੇ ਸਾਡੇ ਪਿੰਤਰ ਸਥਾਨ ਤੇ ਕੰਡੂ ਘਾਰ ਵਰਤਾ ਕੇ ਸਰਪੰਚ ਕਰ ਦਿੱਤਾ ਸੀ ਕਿ ਸਿੱਖੋ ਅਸੀਂ ਤੁਹਾਨੂੰ ਨਾਲ ਨਹੀਂ ਰੱਖਣਾ ਅਸੀਂ ਤੁਹਾਨੂੰ ਆਪਣੇ ਦੁਸ਼ਮਣ ਸਮਝਨੇ ਆ ਤੇ ਤੁਹਾਡੇ ਸਰਬੋਤਮ ਧਾਰਮਿਕ ਸਥਾਨ ਸਾਡੇ ਟੈਂਕਾਂ ਤੇ ਤੋਪਾਂ ਦਾ ਨਿਸ਼ਾਨਾ ਹੈ ਤੇ ਉਹ ਉਸ ਸਤਜਗਤਾਇਰ ਸਿੰਘ ਜਿਹੜਾ ਜਾਂਬਾਜ ਰੱਖਾ ਸੀ ਕੌਮ ਦਾ ਜਿਹੜਾ 20ਵੀਂ ਸਦੀ ਦੇ ਮਹਾਨ ਸਿੱਖ ਜਨਾਇਲ ਦਾ ਦਰਜਾ ਪ੍ਰਾਪਤ ਹੋਇਆ ਜਿਸ ਨੂੰ ਉਹਨਾਂ ਦੀ ਸੋਚ ਜਿਹੜੀ ਗੋਲਮਤ ਬੇਰੰਗ ਵਿੱਚ ਰੱਗੀ ਹੋਈ ਸੀ ਉਸ ਉੱਤੇ ਪੈਰਾ ਡੇਜੇ ਤੇ ਅੱਗੇ ਵਧ ਕੇ ਆਪਣੀ ਆਜ਼ਾਦੀ ਵਾਸਤੇ ਜ਼ੁਲਮ ਦੇ ਨਾਸ ਵਾਸਤੇ ਮਸਲੂਮ ਦੀ ਰਾਖੀ ਵਾਸਤੇ ਪੰਥ ਦੀ ਗਾਇਤ ਵਾਸਤੇ ਇੱਕ ਸੁਰ ਹੋ ਕੇ ਜੂਝੀਏ ਤੇ ਜਲਦੀ ਤੋਂ ਜਲਦੀ ਛਰੀਆ ਕਾਲ ਤੱਕ ਸਹਿਬ ਦੇ ਜਥੇਦਾਰ ਦੀ ਨਿਯੁਕਤੀ ਸੇਵਾ ਮੁਕਤੀ ਅਤੇ ਕਾਰਜ ਖੇਤਰ ਦਾ ਖਾਲਸਾ ਹੀ ਸਿਧਾਂਤਾਂ ਅਨੁਸਾਰ ਜਿਹੜਾ ਵਾ ਵਿਧੀ ਵਿਧਾਨ ਤਿਆਰ ਕਰਕੇ ਤੇ ਉਸ ਤੋਂ ਬਾਅਦ ਹੀ ਪੰਥ ਪ੍ਰਵਾਨਜ ਯੋਗ ਸ਼ਖਸੀਅਤਾਂ ਨੂੰ ਪੰਜ ਪ੍ਰਧਾਨੀ ਸਿਧਾਂਤ ਦੇ ਅਨਸਾਰ ਤਖਤਾਂ ਦੀ ਸੇਵਾ ਸੰਭਾਲ ਤੇ ਮਰਜ਼ਾਦਾ ਦੀ ਪਾਲਣਾ ਕਰਨ ਦਾ ਜੀ ਸੇਵਾ ਸੌਂਪੀ ਜਾਵੇ